ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੁਜੋ ਸਿਆਣਪ ਸਿਰਜਨੋ ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਾਰੀ ਸਾਧ ਸੰਗਤ ਜੀ, ਪਰਮ ਪਿਤਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕਰਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਕਥਾ ਆਰੰਭ ਕਰਨ ਜਾ ਰਹੇ ਹਾਂ ਪਿਆਰਿਓ। ਸ਼ੁਰੂ ਵਿੱਚ ਹੀ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਪਿਆਰਿਓ। ਸੋ ਆਪ ਜੀ ਪਰਮਾਤਮਾ ਪਰਮੇਸ਼ਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੋ। ਇਸੇ ਤਰ੍ਹਾਂ ਆਪ ਜੀ ਸਭ ਪਰਿਵਾਰ ਨੂੰ ਮਹਾਰਾਜ ਖੁਸ਼ੀਆਂ, ਚੜ੍ਹਦੀਆਂ ਕਲਾਂ ਬਖਸ਼ੇ। ਜਿਨ੍ਹਾਂ ਨੇ ਭਾਈ ਸਬਸਕ੍ਰਾਈਬ ਕਰ ਦਿੱਤਾ ਹੈ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤੇ ਭਾਈ, ਉਹ ਵੀ ਕਰ ਦਿਓ, ਆਪ ਜੀ ਦਾ ਵੀ ਧੰਨਵਾਦ। ਸੋ ਆਓ, ਕੱਲ੍ਹ ਰੋਜ਼ ਮਹਾਰਾਜ ਜੀ ਨੇ ਆਨੰਦ ਸਾਹਿਬ ਦੀ ਬਾਣੀ ਦੇ ਵਿੱਚੋਂ 10ਵੇਂ ਕੁਆੜ ਦੀਆਂ ਗੱਲਾਂ ਦੱਸੀਆਂ ਸੀ ਸਾਨੂੰ। ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦਵਾਰ ਦਿਖਾਇਆ, ਤਹ ਅਨੇਕ ਰੂਪ ਨਵ ਨਿਧ। ਕਹਿੰਦੇ ਹਿਰਦੇ ਰੂਪੀ ਜਿਹੜਾ ਗੁਰਦੁਆਰਾ ਹੈ, ਜਿੱਥੇ ਬਾਣੀ ਚੱਲਦੀ ਹੈ, ਉੱਥੇ ਭਾਵਨਾ ਦੇ ਨਾਲ ਨਾਮ ਜਪਣਾ, ਬੰਦਗੀ ਕਰਨੀ ਹੈ, ਪਰਮੇਸ਼ਰ ਨੂੰ ਪਿਆਰ ਕਰਨਾ, ਪਿਆਰ ਕਰਦੇ ਕਰਦਿਆਂ ਸੱਚਾ ਪ੍ਰੇਮ ਕਰਨਾ। ਫਿਰ ਜਿਹੜਾ ਹਿਰਦਾ ਰੂਪ ਹੈ, ਉਹ ਹਰੀ ਮੰਦਰ, ਇਹ ਕਾਇਆ ਹਰਮੰਦਰ ਹੈ। ਮਹਾਰਾਜ ਕਹਿੰਦੇ ਨੇ, ਇਹ ਜਿਹੜੀ ਤੁਹਾਡਾ ਹਿਰਦੇ ਕਾਇਆ ਹੈ ਨਾ, ਇਹ ਹਰੀ ਦਾ ਮੰਦਰ ਹੈ। ਪੰਚਮ ਪਿਤਾ ਨੇ ਬਖਸ਼ਿਸ਼ ਕੀਤੀ ਹੈ। ਆਪ ਜੀ ਦੇ ਹਿਰਦੇ ਵਿੱਚ ਜੋ ਹਰੀ ਮੰਦਰ ਹੈ, ਉਸ ਦੀ ਤਸਵੀਰ ਮਹਾਰਾਜ ਜੀ ਨੇ ਅੰਮ੍ਰਿਤਸਰ ਦੇ ਵਿੱਚ ਆਪ ਜੀ ਦੇ ਸਾਹਮਣੇ ਰੱਖੀ ਹੈ ਕਿ ਆਪ ਜੀ ਨੂੰ ਗਿਆਨ ਹੋ ਜਾਏ। ਕਈ ਵਾਰੀ ਸਾਨੂੰ ਅੰਦਰ ਦੀ ਗੱਲ ਦਾ ਪਤਾ ਨਹੀਂ ਲੱਗਦਾ, ਬਾਹਰੋਂ ਦਰਸ਼ਨ ਕਰਕੇ ਪਤਾ ਲੱਗਦਾ ਹੈ। ਤੇ ਮਹਾਰਾਜ ਜੀ ਨੇ ਹਰਮੰਦਰ ਸਾਹਿਬ ਨੂੰ ਤਿਆਰ ਕਰਕੇ ਅੰਮ੍ਰਿਤ ਸਰੋਵਰ ਦੇ ਵਿੱਚ ਤਿਆਰ ਕਰਕੇ ਮਹਾਰਾਜ ਦਾ ਸਰੂਪ ਬਿਰਾਜਮਾਨ ਕਰਕੇ ਉੱਥੇ ਗੁਰਬਾਣੀ ਦੀ ਪ੍ਰਵਾਹ ਚਲਾਈ ਹੈ। ਇਸੇ ਤਰੀਕੇ ਜਿੱਦਾਂ ਉੱਥੇ ਚੱਲਦੀ ਹੈ ਨਾ, ਇੱਦਾਂ ਹੀ ਆਪ ਜੀ ਦੇ ਹਰਮੰਦਰ ਵਿੱਚ ਵੀ ਉਹ ਬਾਣੀ ਚੱਲਣੀ ਚਾਹੀਦੀ ਹੈ। ਵਾਹਿਗੁਰੂ ਗੁਰਮੰਤਰ ਚੱਲਣਾ ਚਾਹੀਦਾ ਹੈ, ਸ਼ਬਦ ਚੱਲਣੇ ਚਾਹੀਦੇ ਨੇ, ਕਥਾ ਵਿਚਾਰਾਂ ਚੱਲਣੀਆਂ ਚਾਹੀਦੀਆਂ, ਸੁਣਨੀਆਂ ਚਾਹੀਦੀਆਂ। ਤੇ ਪਾਤਸ਼ਾਹ ਕਹਿੰਦੇ ਨੇ ਭਈ ਫਿਰ ਇਹ ਹੈਗਾ, ਇਹ ਫਿਰ ਪੜ੍ਹਨੇ ਸੁਣਨੇ ਨਾਲ ਹੀ ਪਤਾ ਲੱਗਣਾ ਹੈ। ਅੱਜ ਇਹ ਜੋ ਆਪਾਂ ਪੰਜਾਂ ਬਾਣੀਆਂ ਦੇ ਨਿਤਨੇਮ ਪੂਰਨ ਕੀਤੇ ਹਨ, ਇਹਦਾ ਨਿਚੋੜ ਅੱਜ ਮਹਾਰਾਜ ਬਖਸ਼ਿਸ਼ ਕਰਦੇ ਨੇ। ਕੀ ਕਹਿੰਦੇ ਨੇ ਕਿ ਮਹਾਰਾਜ ਕਹਿੰਦੇ ਨੇ ਭਈ ਦਸਵਾਂ ਗੁਪਤ ਰਖਾਇਆ, ਗੁਰਦੁਆਰੇ ਲਾਏ ਭਾਵਨੀ, ਇਕ ਨਾ ਦਸਵਾਂ ਦੁਆਰ ਦਿਖਾਇਆ, ਇਕ ਨਾ ਦਸਵਾਂ ਦੁਆਰ ਦਿਖਾ ਦਿੱਤਾ। ਜਿਨ੍ਹਾਂ ਨੇ ਹਿਰਦੇ ਰੂਪੀ ਹਰਮਿੰਦਰ ਦੇ ਵਿੱਚ ਨਾਮ ਜਪਿਆ, ਬੰਦਗੀ ਕੀਤੀ, ਉਹਨਾਂ ਨੂੰ ਗਿਆਨ ਦਾ ਸੁਰਮਾ ਪੈ ਗਿਆ, ਗਿਆਨ ਦਾ ਸੋਮਾ ਫੁੱਟਿਆ ਉਹਨਾਂ ਦਾ ਹਿਰਦੇ ਵਿੱਚ, ਤੇ ਗਿਆਨ ਹੋ ਗਿਆ ਪਰਮੇਸ਼ਰ ਦੇ ਘਰ ਦਾ। ਇਹ ਹੈ ਆਨੰਦ। ਆਨੰਦ ਸਭ ਕੋ ਕਹੈ, ਇਹ ਹੈ ਆਨੰਦ ਜਿਹੜਾ ਗੁਰੂ ਤੋਂ ਪਤਾ ਲੱਗਾ, ਗੁਰਬਾਣੀ ਚੋਂ ਮਿਲਿਆ ਸਾਨੂੰ। ਪੰਜਾਂ ਬਾਣੀਆਂ ਦਾ ਨਿਤਨੇਮ ਮਹਾਰਾਜ ਜੀ ਨੇ ਇਸ ਕਰਕੇ ਦੱਸਿਆ ਹੈ। ਆਰੰਭ ਦੇ ਵਿੱਚ ਕਹਿੰਦੇ ਨੇ, ਸੁਣੋ ਭਾਈ, ਫਿਰ ਮੰਨੋ। ਤੇ ਫਿਰ ਮਹਾਰਾਜ ਜੀ ਕਹਿੰਦੇ ਨੇ, ਅੱਖੀਓ ਤੁਸੀਂ ਵੀ ਦੇਖ ਲਓ, ਕੰਨੋਂ ਤੁਸੀਂ ਵੀ ਸੁਣ ਲਓ। ਤੇ ਇਹ ਕਰਕੇ ਫਿਰ ਆਨੰਦ ਦੀ ਪ੍ਰਾਪਤੀ ਆਪ ਜੀ ਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਸੋ ਕੱਲ ਰੋਜ਼ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਇਹ ਜਿਹੜਾ ਸਵਾਸ ਅਸੀਂ ਲੈਂਦੇ ਹਾਂ, ਬਸ ਸਵਾਸ ਅੰਦਰ ਜਾਂਦਾ ਹੈ, ਸਵਾਸ ਬਾਹਰ ਆਉਂਦਾ ਹੈ। ਇਹ ਹੈਗਾ ਪਵਨ। ਪਵਨ ਜਿਹੜਾ ਹੈ, ਹਿਰਦੇ ਵਿੱਚ ਮਹਾਰਾਜ ਨੇ ਸਵਾਸ ਰੱਖੇ ਤੇ ਇਹ ਪੂੰਜੀ ਜਿਹੜੀ ਸਵਾਸਾਂ ਦੀ ਹੈ, ਇਹ ਵਾਜਾ ਵੱਜਦਾ ਹੈ। ਹਿਰਦੇ ਵਿੱਚ ਪਵਨ ਦਾ ਵਾਜਾ, ਜਿੱਦਾਂ ਹਾਰਮੋਨੀਅਮ ਵਜਾਉਂਦੇ ਨਾ, ਉਹ 'ਚ ਹਵਾ ਭਰਦੀ ਹੈ ਤੇ ਫਿਰ ਵਾਜਾ ਵੱਜਦਾ ਹੈ। ਇਸੇ ਤਰੀਕੇ ਦੇ ਨਾਲ ਆਪ ਜੀ ਦੇ ਹਿਰਦੇ ਰੂਪੀ ਖਜ਼ਾਨੇ ਵਿੱਚ ਜਦੋਂ ਅੰਮ੍ਰਿਤ ਨਾਮ ਬਾਣੀ ਪੜ੍ਹੀ ਜਾਂਦੀ ਹੈ, ਸੁਣੀ ਜਾਂਦੀ ਹੈ, ਕਥਾ ਵਿਚਾਰਾਂ ਸੁਣੀਆਂ ਜਾਂਦੀਆਂ ਹਨ, ਤੇ ਉੱਥੇ ਫਿਰ ਉਹ ਸ਼ਬਦ ਵੱਜਣ ਲੱਗ ਜਾਂਦੇ ਨੇ। ਜਿਹੜੀ ਆਪ ਕਥਾ ਸੁਣਦੇ ਹੋ ਨਾ ਪ੍ਰੇਮ ਦੇ ਨਾਲ, ਪਿਆਰ ਦੇ ਨਾਲ, ਉਹ ਚੀਜ਼ਾਂ ਫਿਰ ਆਪਦੇ ਹਿਰਦੇ 'ਚ ਆਪਣੇ ਆਪ ਵੱਜਣ ਲੱਗ ਜਾਂਦੀਆਂ। ਪ੍ਰੇਮ ਨਾਲ ਸੁਣਾਂਗੇ, ਪਿਆਰ ਨਾਲ ਸੁਣਾਂਗੇ ਤਦ। ਸਾਹਿਬ ਕਹਿੰਦੇ ਨੇ, ਫਰਮਾਨ ਕਰਦੇ ਨੇ ਪਿਆਰਿਓ ਅੱਜ, ਕਹਿੰਦੇ, ਕਹੇ ਨਾਨਕ ਸੱਚ ਸੋਹਲਾ ਸੱਚੇ ਘਰ ਗਾਵੇ। ਮਹਾਰਾਜ ਕਹਿੰਦੇ ਨੇ, ਇਹ ਸੱਚਾ ਸੋਹਲਾ ਜਿਹੜਾ ਨਾ ਗੁਰਬਾਣੀ ਹੈ, ਇਹ ਸੱਚੇ ਘਰ ਵਿੱਚ ਜਿੱਥੇ ਹਿਰਦਾ ਸ਼ੁੱਧ ਹੋ ਜਾਂਦਾ, ਬਾਣੀ ਪੜ੍ਹ ਪੜ੍ਹ ਕੇ, ਨਾਮ ਜਪ ਜਪ ਕੇ, ਉੱਥੇ ਫਿਰ ਵਸਦਾ ਹੈ।
ਤੇ ਅੱਜ ਸਾਹਿਬ ਫਰਮਾਉਂਦੇ ਨੇ, ਆਨੰਦ ਸੁਣੋ, ਹੁਣ ਆਨੰਦ ਆ ਗਿਆ। ਜਦੋਂ ਦਸਵਾਂ ਕੁਵਾੜ ਖੁੱਲ੍ਹਾ ਹੈ, ਨੇਤਰ ਖੁੱਲ੍ਹਾ ਹੈ, ਫਿਰ ਮਹਾਰਾਜ ਕਹਿੰਦੇ ਜਿਹੜੇ ਉੱਥੇ ਅੰਦਰ ਵੜ ਗਏ ਨਾ, ਦਸਵੇਂ ਕੁਵਾੜ ਦੇ ਅੰਦਰ ਜਿਹੜੇ ਚਲੇ ਗਏ, ਫਿਰ ਉੱਥੇ ਕੀ? ਉੱਥੇ ਆਨੰਦ ਹੈ, ਅਸਲੀ ਆਨੰਦ ਹੈ। ਉੱਥੇ ਕੋਈ ਸਵਾਦਿਸ਼ਟ ਦੁਨਿਆਵੀ ਸਵਾਦ, ਖਾਣੇ ਸਵਾਦ ਦੇ ਹੋਰ ਚੀਜ਼ਾਂ ਸਵਾਦ ਨਹੀਂ ਹੈ ਨਾ। ਉਹ ਤਾਂ ਅੰਮ੍ਰਿਤ ਦਾ ਰਸ ਐਸਾ ਸਵਾਦ ਰਸ ਹੈ, ਉਹਨੂੰ ਤੇ ਉਹਦੇ ਮੂਹਰੇ ਸਾਰੀ ਦੁਨੀਆ ਦੇ ਰਸ ਫਿੱਕੇ ਪੈ ਜਾਂਦੇ ਨੇ। ਕਹਿੰਦੇ, ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ। ਦਸਵਾਂ ਕੁਆੜ ਖੁੱਲ੍ਹ ਗਿਆ ਤੇ ਮਹਾਰਾਜ ਕਹਿੰਦੇ, ਹੁਣ ਸੁਣੋ ਪਿਆਰਿਓ, ਮੇਰੇ ਗੁਰੂ ਕੇ ਪਿਆਰਿਓ, ਸੁਣ ਲਓ, ਮੈਂ ਹੁਣ ਤੁਹਾਨੂੰ ਦੱਸਣ ਲੱਗਾ। ਕਹਿੰਦੇ, ਆਨੰਦ ਸੁਣੋ ਵਡਭਾਗਿਓ, ਹੇ ਵੱਡੇ ਭਾਗਾਂ ਵਾਲਿਓ, ਆਨੰਦ ਸੁਣੋ। ਕਹਿੰਦੇ, ਸਾਰੀਆਂ ਖੁਆਇਸ਼ਾਂ ਪੂਰੀਆਂ ਹੋ ਗਈਆਂ ਹਨ, ਹੁਣ ਕੋਈ ਇੱਛਾ ਨਹੀਂ ਹੈ। ਪਰਮੇਸ਼ਰ ਕਹਿੰਦਾ, ਮੰਗ ਲੈ, ਮੰਗ, ਹੋਰ ਕੀ ਮੰਗਣਾ ਹੈ, ਤੇਰੇ ਵਾਸਤੇ ਖਜ਼ਾਨੇ ਖੁੱਲ੍ਹੇ ਹਨ। ਤੇ ਮਹਾਰਾਜ ਦਾ ਸੇਵਕ ਕਹਿੰਦਾ, ਨਹੀਂ ਮਹਾਰਾਜ, ਹੁਣ ਬਹੁਤ ਹੋ ਗਿਆ, ਹੁਣ ਨਹੀਂ ਮੈਂ ਜਾਣਾ, ਹੁਣ ਮੈਂ ਤੇਰੇ ਚਰਨਾਂ 'ਚ ਹੀ ਰਹਿਣਾ ਹੈ, ਆਨੰਦ ਹੈ ਇੱਥੇ। ਉੱਥੇ ਤਾਂ ਕਲਾ ਕਲੇਸ਼ ਹੀ ਰਿਹਾ, ਸਾਰੀ ਜ਼ਿੰਦਗੀ ਸੁੱਖ ਦਾ ਸਾਹ ਨਹੀਂ ਆਇਆ, ਸਾਰੀ ਜ਼ਿੰਦਗੀ ਕਾਰੋਬਾਰਾਂ ਦੇ ਵਿੱਚ ਇੱਧਰ ਉਲਝਿਆ ਰਿਹਾ, ਤੇਰਾ ਨਾਮ ਲੈਣ ਵਾਸਤੇ ਵੀ ਸਮਾਂ ਨਿਕਲਦਾ ਨਹੀਂ ਸੀ। ਮਹਾਰਾਜ, ਹੁਣ ਮੈਨੂੰ ਆਪਣੇ ਚਰਨਾਂ 'ਚ ਰੱਖ ਲਓ, ਹੁਣ ਆਨੰਦ ਮਿਲ ਗਿਆ ਮੈਨੂੰ, ਜਾਣਾ, ਮੈਨੂੰ ਨਾ ਹੁਣ ਭੇਜੋ। ਜਿੱਦਾਂ ਦਸਵੇਂ ਪਿਤਾ ਕਹਿੰਦੇ ਸੀ ਨਾ, ਚਿਤ ਨਾ ਭਇਓ ਅਬ ਆਵਨ ਕੋ, ਚੁਭੀ ਰਹੀ ਸੁਰਤ ਪ੍ਰਭ ਚਰਨ ਮੈਂ। ਮਹਾਰਾਜ, ਮੈਂ ਹੁਣ ਮਾਤ ਲੋਕ 'ਚ ਨਹੀਂ ਜਾਣਾ, ਮੈਂ ਹੁਣ ਤੇਰੇ ਚਰਨਾਂ ਦੇ ਵਿੱਚ ਹੀ ਰਹਿਣਾ ਹੈ। ਤੇ ਮਹਾਰਾਜ ਨੇ ਤਾਂ ਫਿਰ ਉਹਨਾਂ ਨੂੰ ਹੁਕਮ ਕੀਤਾ ਨਾ, ਇੱਕ ਪੰਥ ਪਰਚਰਵੇ ਕੋ ਸਾਜਾ, ਮੈਂ ਆਪਣਾ ਸੁਤ ਤੁਝੇ ਨਿਵਾਜਾ। ਇੱਕ ਪੰਥ ਚਲਾਉਣ ਵਾਸਤੇ ਤੈਨੂੰ ਸੰਸਾਰ ਵਿੱਚ ਭੇਜਣਾ ਹੈ ਤੇ ਭੇਜਾਂਗਾ, ਵੀ ਤੈਨੂੰ ਜਾਣਾ ਹੀ ਪੈਣਾ ਹੈ। ਫਿਰ ਮਹਾਰਾਜ ਕਹਿੰਦੇ, ਪੰਥ ਚੱਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਮਹਾਰਾਜ, ਤੂੰ ਮੇਰੀ ਸਹਾਇਤਾ ਕਰੇਂਗਾ, ਤੂੰ ਮੇਰੇ ਨਾਲ ਹਰ ਵੇਲੇ ਰਹੇਂਗਾ, ਮੈਂ ਜ਼ਰੂਰ ਕੰਮ ਕਰਾਂਗਾ। ਜੋ ਤੂੰ ਕਹਿ ਰਿਹਾ ਹੈ ਨਾ ਸੱਚੇ ਪਾਤਸ਼ਾਹ ਜੀ, ਉਹ ਕਾਰਜ ਮੈਂ ਜ਼ਰੂਰ ਕਰੂੰਗਾ ਮਾਤ ਲੋਕ 'ਚ ਜਾ ਕੇ, ਪਰ ਤੇਰੀ ਹਰ ਵੇਲੇ ਮੇਰੇ ਸਿਰ ਤੇ ਹੱਥ ਰਹਿਣਾ ਚਾਹੀਦਾ ਹੈ, ਤਾਕਤ ਤੇਰੀ ਮੇਰੇ ਨਾਲ ਚਾਹੀਦੀ ਹੈ। ਸੋ ਪਿਆਰਿਓ, ਕਹਿੰਦੇ ਇਹ ਆਨੰਦ ਮਿਲ ਗਿਆ ਭਈ। ਆਨੰਦ ਸੁਣੋ ਵਡਭਾਗੀ ਹੋ, ਸਾਰੇ ਮਨੋਰਥ ਪੂਰੇ ਹੋ ਗਏ, ਸਗਲ ਮਨੋਰਥ ਪੂਰੇ। ਕਿੱਦਾਂ ਪੂਰੇ ਹੋਏ? ਕਹਿੰਦੇ, ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਬਸੂਰੇ। ਪਾਰ ਬ੍ਰਹਮ ਪਰਮੇਸ਼ਰ ਮੈਨੂੰ ਮਿਲ ਗਿਆ ਪਿਆਰਿਓ, ਵਾਹਿਗੁਰੂ ਮੈਨੂੰ ਮਿਲ ਗਿਆ ਹੁਣ।
ਤੇ ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਜਿਨ੍ਹਾਂ ਪਾਰ ਬ੍ਰਹਮ ਪ੍ਰਭੂ ਪਾ ਲਿਆ ਹੈ, ਉਹਨਾਂ ਦੇ ਸਾਰੇ ਦੁੱਖ ਦੂਰ ਹੋ ਗਏ। ਦੁੱਖ, ਦਲਿੱਦਰ, ਕਾਲ ਕੰਟਕ ਦੂਰ ਹੋ ਗਏ ਪਿਆਰਿਓ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਕਹਿੰਦੇ ਨੇ ਦੁੱਖ, ਰੋਗ, ਸੰਤਾਪ ਸਾਰੇ ਖਤਮ ਹੋ ਗਏ ਜਦੋਂ ਸੱਚੀ ਬਾਣੀ ਸੁਣੀ। ਫਿਰ ਕੀ ਹੋਇਆ? ਸਾਹਿਬ ਕਹਿੰਦੇ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਇਹ ਸੰਤ ਸੱਜਣ ਪ੍ਰਸੰਨ ਹੋ ਗਏ। ਕਹਿੰਦੇ ਪੂਰੇ ਗੁਰੂ ਤੋਂ ਇਹ ਗੱਲ ਜਾਣੀ, ਪਤਾ ਲੱਗਾ। ਕਹਿੰਦੇ ਫਿਰ ਕੀ ਹੈ? ਸੁਣਤੇ ਪੁਨੀਤ ਕਹਤੇ ਪਵਿੱਤਾ, ਸਤਿਗੁਰ ਰਹਿਆ ਭਰਪੂਰੇ। ਕਹਿੰਦੇ ਸੁਣਤੇ, ਸੁਣਨ ਤੇ ਕਹਿਣ ਵਾਲੇ ਪਵਿੱਤਰ ਹੋ ਗਏ। ਤੇ ਫਿਰ ਸਾਹਿਬ ਕਹਿੰਦੇ ਨੇ, ਸਤਿਗੁਰ ਰਹਿਆ ਸੱਚਾ, ਸਤਿਗੁਰੂ ਹਰ ਥਾਂ ਭਰਪੂਰ ਹੋ ਗਿਆ। ਹੁਣ ਜਿੱਥੇ ਦੇਖਦਾ, ਜਿੱਥੇ ਬਹਿੰਦਾ ਹੈ, ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ। ਹਰ ਵਿੱਚ ਹਰੀ ਨੂੰ ਦਿਖਦਾ ਹੈ। ਕਿੱਥੇ ਵੀ ਸੁੰਦਰ ਵਸਤੂ ਦਿਖਦੀ ਹੈ, ਉਹਦੀ ਤਾਰੀਫ ਕਰਕੇ ਕਹਿੰਦਾ, ਪ੍ਰਭੂ, ਇਹ ਤੇਰਾ ਹੀ ਰੂਪ ਹੋ ਸਕਦਾ ਹੈ, ਇੰਨਾ ਸੁੰਦਰ ਤੂੰ ਹੀ ਹੋ ਸਕਦਾ ਹੈ। ਸਾਹਿਬ ਜੀ ਕਹਿੰਦੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਗੁਰੂ ਜੀ ਬੇਨਤੀ ਕਰਦੇ ਹਨ, ਗੁਰੂ ਦੀ ਚਰਨੀ ਲੱਗੇ, ਇੱਕ ਰਸ ਵਾਜੇ ਵੱਜਦੇ ਹਨ। ਸੋ ਗੁਰੂ ਚਰਨਾਂ ਨਾਲ ਲੱਗ ਕੇ ਭਾਈ ਆਨੰਦ ਪ੍ਰਾਪਤ ਕਰ ਲਓ। ਇਹ ਜਾਮਾ ਮਿਲਿਆ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੋ ਪਾਤਸ਼ਾਹ ਦੱਸਦੇ ਨੇ ਭਾਈ, ਇਹ ਜਨਮ ਮਿਲਿਆ ਨੂੰ ਵਿਅਰਥ ਨਾ ਗਵਾ। 24,000 ਸਵਾਸ ਤੈਨੂੰ ਰੋਜ਼ ਮਿਲੇ ਨੇ, ਇਹਨਾਂ ਨੂੰ ਜਪ ਲੈ, ਬੰਦਗੀ ਕਰ ਲੈ, ਰਿਜ਼ਕ ਵੀ ਕਮਾਣਾ, ਸਾਰੇ ਕੰਮ ਕਰਨੇ ਨੇ ਭਾਈ। ਜਿੱਥੇ ਸਾਰੇ ਹੀ ਕਰਨੇ ਆ, ਉੱਥੇ ਇਹ ਵੀ ਕਰਨਾ, ਇਹ ਬਹੁਤ ਜ਼ਰੂਰੀ ਹੈ। ਅਸਲ ਕੰਮ ਤਾਂ ਇਹੀ ਹੈ, ਬਾਕੀ ਤਾਂ ਸਾਰੇ ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕੰਮ। ਅਸਲੀ ਕੰਮ ਜਿਹੜਾ ਨਾਮ ਜਪਣਾ, ਬੰਦਗੀ ਕਰਨਾ, ਇਹ ਤੂੰ ਕਰਦਾ ਨਹੀਂ, ਇਹ ਸ਼ੁਰੂ ਕਰ ਦੇ ਪਿਆਰੇ, ਜਿੰਨੇ ਬਾਕੀ ਹਨ ਉਹੀ ਜਪ ਲੈ।
ਹੋ ਸਕਦਾ ਪਾਰ ਉਤਾਰਾ ਹੋ ਜਾਏ। ਸੋ ਪਿਆਰੀ ਸਾਧ ਸੰਗਤ, ਇੱਥੇ ਹੀ ਖਿਮਾ ਦੇ ਜਾਚਕ ਹਾਂ। ਸੋ ਅੱਜ ਆਨੰਦ ਸਾਹਿਬ ਦੀ ਸਮਾਪਤੀ ਹੈ। ਆਪ ਇਸੇ ਤਰ੍ਹਾਂ ਬਾਣੀ ਨਾਲ ਪ੍ਰੇਮ ਕਰਦੇ ਰਹਿਣਾ। ਸੋ ਸੋਦਰ ਦੀ ਬਾਣੀ ਕੱਲ੍ਹ ਤੋਂ ਸ਼ੁਰੂ ਹੋਏਗੀ, ਆਰੰਭ ਕਰਾਂਗੇ। ਪ੍ਰੇਮ ਦੇ ਨਾਲ ਸਰਵਣ ਕਰਨਾ ਪਿਆਰਿਓ। ਇਹ ਜਿਹੜੀਆਂ ਪੰਜ ਬਾਣੀਆਂ ਹਨ, ਇਹ ਪਰਮੇਸ਼ਰ ਦੇ ਘਰ ਜਾਣ ਦਾ ਰਸਤਾ ਹੈ। ਸੋ ਇਹਨਾਂ ਨੂੰ ਹਿਰਦੇ 'ਚ ਵਸਾਉਣਾ। ਜਿੰਨੀ ਬਾਣੀ ਅੱਜ ਤੱਕ ਆਪ ਜੀ ਕੋਲ ਆਈ ਹੈ, ਮੇਰਾ ਖਿਆਲ ਹੈ ਕੋਈ 120-25 ਦੇ ਕਰੀਬ ਵੀਡੀਓ ਆਪਕੋ ਆ ਚੁੱਕੇ ਹਨ। ਤੇ ਜਿੱਥੋਂ ਦਿਲ ਕਰਦਾ ਹੈ, ਜਪਜੀ ਸਾਹਿਬ ਤੋਂ ਲੈ ਕੇ ਆਨੰਦ ਸਾਹਿਬ ਤੱਕ ਪ੍ਰੇਮ ਦੇ ਨਾਲ ਪੜ੍ਹੋ, ਜਿੱਥੋਂ ਦਿਲ ਕਰਦਾ ਸੁਣ ਲਓ, ਸਾਰੀ ਬਾਣੀ ਉਹਦੇ ਨਾਲ ਮਿਲਣ ਵਾਲੀ ਹੈ। ਸੋ ਪਿਆਰਿਓ, ਆਓ ਫਤਿਹ ਗਜਾਈਏ। ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਸ਼ੇਅਰ ਕਰ ਦਿਓ। ਬੇਨਤੀ ਜ਼ਰੂਰੀ ਹੈ ਭਾਈ, ਬਟਨ ਹੀ ਦੱਬਣਾ ਹੈ, ਹੋਰ ਕੋਈ ਜ਼ਿਆਦਾ ਮਿਹਨਤ ਦਾ ਕੰਮ ਨਹੀਂ ਹੈ। ਇਹ ਆਪ ਕਰੋ, ਦਾਸ ਮਿਹਨਤ ਕਰਨਗੇ, ਗੁਰਬਾਣੀ ਦੀ ਖੋਜ ਕਰਕੇ ਆਪ ਤੱਕ ਪਹੁੰਚਾਉਣਗੇ। ਸੋ ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।